ਕਿਆ ਬਾਤ ਹੈ!
ਸਾਡੇ ਪਿੰਡ ਤੇ ਨਹੀਂ ਗਏ।
ਗੱਲ ਏਦਾਂ ਨਹੀਂ ਬਣਨੀ ਸੋਹਣਿਓ, ਗੱਲ ਏਦਾਂ ਨਹੀਂ ਬਣਨੀ।
ਉਹ ਬੱਲੇ ਬੱਲੇ, ਉਂਗਲੀ ਮਾਰ। ਚਲੋ ਚਲੋ ਚਲੋ, ਅੱਗੇ ਨੂੰ।
ਫੋਨ ਆ ਗਿਆ।
ਉਹ ਤਾੜੀ ਮਾਰ ਦਿਓ।
ਕਿਆ ਬਾਤ ਹੈ! ਅਗਲੀ ਕਬੱਡੀ।
ਸੱਪਾਂ ਵਾਲਾ ਕਹਿੰਦੇ ਆ, ਕਹਿੰਦੇ ਮੁੰਡੇ ਕਹਿੰਦੇ ਸਾਰੇ ਗੁੱਜਰਾਂ ਦੇ ਖੇਡਦੇ ਆ ਇਹ ਛਾਜੀ।
ਮੇਰਾ ਨਾਮ ਕੇਰ ਸਿੰਘ ਐਮਸੀ ਆ ਜੀ।
ਭਾਜੀ ਮੈਂ ਤੇ ਕਿੰਨੀ ਵਾਰੀ ਕਿਹਾ ਪਾਣੀ।
ਸਰ, ਇਹ ਜਿਹੜਾ ਛਿੰਝ ਮੇਲਾ ਵਾ, ਕਿੰਨਾ ਟਾਈਮ ਹੋ ਗਿਆ ਇੱਥੇ ਛਿੰਝ ਮੇਲਾ ਚੱਲਦੇ ਨੂੰ?
ਇਹ ਜੀ ਮੇਰੀ ਸੁਰਤ ਤੋਂ ਪਹਿਲਾਂ ਤਾਂ ਹੈ ਜੀ, ਮੇਰੀ ਉਮਰ ਐਸੇ ਸੱਠ ਪੈਂਹਠ ਸਾਲ ਦੀ ਹੋ ਗਈ ਆ, ਮੇਰੀ ਉਮਰ ਤੋਂ ਪਹਿਲਾਂ ਦੇ ਲੱਗਦਾ ਆ ਰਿਹਾ ਜੀ।
ਲੁੱਡੀ ਭੱਜੀ ਜਾ ਰਿਹਾ, ਲੁੱਡੀ ਖੜ ਕੇ।
ਅੱਛਾ ਜੀ। ਸਰ, ਇਸ ਮੇਲੇ 'ਚ ਟੀਮਾਂ ਕਿੱਥੋਂ ਕਿੱਥੋਂ ਆਈਆਂ ਭਾਗ ਲੈਣ?
ਇਹ ਇੱਕ ਟੀਮ ਦੰਦੂਪੁਰ ਦੀ ਹੈ ਸਾਡੇ ਇਸੇ ਇਲਾਕੇ ਦੀ ਹੈ, ਇੱਕ ਪੱਖੋਵਾਲ ਦੀ ਆ।
ਅੱਛਾ ਜੀ।
ਦੋ ਟੀਮਾਂ ਹੈਗੀਆਂ।
ਦੋ ਟੀਮਾਂ ਇਹ ਆ, ਇਸ ਤੋਂ ਬਾਅਦ ਕੁਸ਼ਤੀਆਂ ਆਉਣੀਆਂ, ਨਾਮਵਰ ਪਹਿਲਵਾਨ ਵੀ ਆ ਰਹੇ ਆ।
ਤੇ ਸਰ, ਕੀ ਕੀ ਨਾਮ ਰੱਖੇ ਗਏ ਮੇਲੇ ਛਿੰਝ ਮੇਲੇ 'ਚ?
ਹਾਂਜੀ,
ਨਾਮ ਕੀ ਕੀ ਰੱਖਿਆ ਗਿਆ ਛਿੰਝ ਮੇਲੇ 'ਚ?
ਇਹਦੇ ਵਿੱਚ ਨਾਮ ਵੇਖੋ ਜੀ ਗੁਪਤ ਰੱਖੇ ਹੋਏ ਆ।
ਅੱਛਾ ਜੀ।
ਹਾਂਜੀ ਹਾਂਜੀ, ਕੋਈ ਐਨ ਆਰ I ਬਾਹਰੋਂ ਕੋਈ ਪੈਸੇ ਭੇਜਦਾ, ਕੋਈ ਗੁਰ ਭੇਜਦਾ, ਕੋਈ ਕੁਛ ਭੇਜਦਾ। ਐਨ ਆਰ I ਵੀਰੇ ਕਰਾਉਂਦੇ ਆ, ਅਸੀਂ ਗੁਪਤ ਰੱਖੇ ਹੋਵੇ, ਸਾਡਾ ਨਾਂ ਨਹੀਂ ਲੈਣਾ, ਗੁਪਤ ਰੱਖਣਾ।
ਇਹ ਕਿਹੜਾ ਬਾਬਾ ਜੀ ਜਗ੍ਹਾ 'ਚ ਸਾਲਾਨਾ ਮੇਲਾ ਵੀ ਹੁੰਦਾ ਵਾ ਇੱਥੇ, ਕਿੰਨਾ ਟਾਈਮ ਹੋ ਗਿਆ ਮੇਲਾ ਚੱਲਦੇ ਨੂੰ?
ਮੈਂ ਤਾਂ ਤੁਹਾਨੂੰ ਅੱਗੇ ਦੱਸਿਆ ਜੀ, ਮੇਰੀ ਸੱਠ ਬਾਹਠ ਸਾਲ ਦੀ ਉਮਰ ਹੋ ਗਈ ਆ, ਉਸ ਤੋਂ ਪਹਿਲਾਂ ਤੋਂ ਚੱਲਦਾ ਆ ਰਿਹਾ ਮੈਂ।
ਉਦੋਂ ਤੋਂ ਹੀ ਵੇਖ ਰਹੇ ਹਾਂ। ਨੌਜਵਾਨਾਂ ਦਾ ਮੈਸੇਜ ਦੇ ਦਿਓ
ਤੁਸੀਂ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨੂੰ ਆਪਣਾ ਕੀ ਮੈਸੇਜ ਦੇਣਾ ਜਿਹੜੇ ਨਸ਼ਿਆਂ ਵਿੱਚ ਬੜੀ ਪਈ?
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ।
ਯੁਵਾ ਪੀੜ੍ਹੀ ਨੂੰ ਮੈਂ ਇਹ ਮੈਸੇਜ ਦੇਣਾ ਚਾਹੂੰਗਾ ਕਿ ਖੇਡਾਂ, ਕਬੱਡੀ, ਕੁਸ਼ਤੀਆਂ, ਮੇਲੇ ਮਨਾਓ, ਮੇਲਿਆਂ ਨਾਲ ਸਾਂਝ ਵੱਧਦੀ ਆ ਤੇ ਖੇਡਾਂ ਖੇਡਣ ਨਾਲ ਨਸ਼ਿਆਂ ਤੋਂ ਵਰਜਿਤ ਹੁੰਦੇ ਆ।
ਉਹਨੂੰ ਕਹਿ ਕੇ।
ਇੱਕ ਮਿੰਟ ਭਾਜੀ,
ਅੱਛਾ ਜੀ। ਨਾ ਤੁਹਾਡਾ ਜੀ?
ਮੈਂ ਗੁਰਦੇਵ ਸਿੰਘ ਨੰਬਰਦਾਰ।
ਹਾਂਜੀ।
ਪਿੰਡ ਭਗਤਪੁਰ।
ਠੀਕ ਹੈ ਸਰ, ਇਹ ਜਿਹੜਾ ਨੰਬ ਇਹ ਇੱਥੇ ਮੇਲਾ ਲਗਾਇਆ ਜਾ ਰਿਹਾ, ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਲਗਾਏ?
ਇਹ ਬਹੁਤ ਪੁਰਾਤਨ ਮੇਲਾ ਚੱਲ ਰਿਹਾ।
ਹਾਂਜੀ।
ਅਹ ਸਾਡੇ ਵੱਡੇ ਵਡੇਰਿਆਂ ਤੋਂ ਲੈ ਕੇ ਇਸ ਪੀਰਬਾਬਾਧੋਸੇਸ਼ਾਹਜੀ ਦੀ ਦਰਗਾਹ ਤੇ ਇਹ ਮੇਲਾ ਸਾਲਾਨਾ ਜੋੜ ਮੇਲਾ ਹਰ ਸਾਲ ਹੀ ਹੁੰਦਾ। ਪਹਿਲਾਂ ਬਹੁਤ ਛੋਟੇ ਲੈਵਲ ਤੇ ਹੁੰਦਾ ਸੀ, ਹੁਣ ਤੇ ਮੇਲਾ ਬਹੁਤ ਵੱਡੇ ਵੱਡੇ ਕਲਾਕਾਰ ਇੱਥੇ ਤੇ ਮੇਲਾ ਬਹੁਤ ਹੁੰਮ ਹੁਮਾ ਕੇ ਸੰਗਤਾਂ ਮੇਲਾ ਦੇਖਣ ਆਉਂਦੀਆਂ।
ਉਹ ਟਰਾਲੀ ਖੁੱਭ ਗਈ ਹੈ, ਲੱਗੀ ਹੁਣ।
ਮੁਹੱਲਾ ਸੰਤਪੁਰਾ, ਭਗਤਪੁਰ, ਸ਼ੇਖੂਪੁਰ ਤੇ ਆਪਣੇ ਸੁੰਦਰ ਨਗਰ, ਕਪੂਰਥਲਾ, ਸਾਰੇ ਇਲਾਕੇ ਦਾ ਸਾਂਝਾ ਮੇਲਾ ਹੈ। ਹਾਂਜੀ।
ਤੇ ਸਰ, ਜਿੱਦਾਂ ਇਸ ਮੇਲੇ 'ਚ ਕਾਫੀ ਨਾਮ ਵੀ ਜਿੱਦਾਂ ਰੱਖੇ ਗਏ, ਕਹਿੰਦੇ ਗੁਪਤ ਨਾਮ ਰੱਖੇ ਗਏ ਸਰ, ਇਸ ਸੰਬੰਧੀ ਕੀ ਕਹਿਣਾ? ਇਸ ਮੇਲੇ ਸਰ ਐਨ ਆਰ I ਭਰਾਵਾਂ ਦਾ ਵੀ ਕਾਫੀ ਸਹਿਯੋਗ ਹੈ, ਇਸ ਸੰਬੰਧੀ ਕੀ ਕਹਿਣਾ?
ਮੇਲਾ ਕੋਈ ਵੀ ਹੋਵੇ, ਐਨ ਆਰ I ਭਰਾਵਾਂ ਦੇ ਸਹਿਯੋਗ ਤੋਂ ਬਗੈਰ ਤਾਂ ਮੇਲਾ ਕੋਈ ਵੀ ਕਾਮਯਾਬ ਨਹੀਂ ਹੁੰਦਾ।
ਹਾਂਜੀ।
ਇਸ ਮੇਲੇ ਦੇ ਵਿੱਚ ਵੀ ਇਹ ਇਲਾਕੇ ਦੇ ਨੇੜੇ ਨੇੜੇ ਦੇ ਜੋ ਬੱਚੇ ਬਾਹਰ ਗਏ ਹੋਏ ਆ, ਵੀਰ ਗਏ ਹੋਏ ਆ, ਬਜ਼ੁਰਗ ਗਏ ਹੋਏ ਆ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਮੇਲਾ ਹੁੰਦਾ ਹੈ। ਉਹਨਾਂ ਦੇ ਬਹੁਤ ਵੱਡੇ ਪੱਧਰ ਤੇ ਮਾਇਆ ਭੇਜਦੇ ਆ ਤੇ ਐਨ ਆਰ I ਵੀਰਾਂ ਦੇ ਸਹਿਯੋਗ ਤੋਂ ਬਗੈਰ ਤਾਂ ਇਹ ਕੰਮ ਹੋ ਹੀ ਨਹੀਂ ਸਕਦਾ।